ਸਿਰ ਜਹਾਨ ਖਾਨ ਦਾ ਵੀ ਧਰਤੀ ਤੇ ਡਿੱਗਿਆ ਤੇ ਸਿਰ ਬਾਬਾ ਦੀਪ ਸਿੰਘ ਦਾ ਵੀ ਧਰਤੀ ਤੇ ਡਿੱਗਿਆ। ਪਰ ਜਿੱਦਾਂ ਇਤਿਹਾਸ ਦੀ ਪ੍ਰਚਲਿਤ ਰਵਾਇਤ ਹੈ, ਮੈਂ ਕੇਵਲ ਉਸ ਨੂੰ ਬਿਆਨ ਕਰਾਂਗਾ। ਜਹਾਨ ਖਾਨ ਦਾ ਸਿਰ ਡਿੱਗਿਆ, ਗੁਰਮੁਖੋ ਡਿੱਗਿਆ ਹੀ ਰਹਿ ਗਿਆ, ਪਰ ਬਾਬਾ ਦੀਪ ਸਿੰਘ ਦਾ ਸਿਰ ਡਿੱਗਿਆ ਤੇ ਤਲੀ ਤੇ ਰੱਖਿਆ ਗਿਆ। ਕਿਉਂ? ਕਿਉਂਕਿ ਇਹ ਸਿਰ ਉਸ ਦਾ ਸੀ ਜਿਸ ਦੇ ਰੋਮ ਰੋਮ ਦੇ ਵਿੱਚ ਗੁਰਮੁਖੋ ਅੰਮ੍ਰਿਤ ਬਾਣੀ ਵਸੀ ਹੋਈ ਸੀ। ਕਿੰਨੀ ਭਾਵਨਾ ਦੇ ਨਾਲ ਗੁਰੂ ਕੇ ਸਿੱਖ ਨੇ ਅਰਦਾਸ ਕੀਤੀ ਹੋਵੇਗੀ, ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ। ਲੋਕਾਂ ਦੇ ਸਿਰ ਡਿੱਗਦੇ ਨੇ, ਰੁਲ ਜਾਂਦੇ ਨੇ, ਪਰ ਤੂੰ ਕਿਰਪਾ ਕਰ ਮੇਰਾ ਸਿਰ ਰੁਲੇ ਨਾ, ਮੇਰਾ ਸਿਰ ਤੇਰੇ ਦਰ ਤੇ ਪ੍ਰਵਾਨ ਹੋ ਜਾਏ, ਮੇਰਾ ਸਿਰ ਤੇਰੇ ਤੱਕ ਪਹੁੰਚ ਜਾਏ। ਅਰਦਾਸ ਕੀਤੀ ਹੋਈ ਗੁਰਮੁਖੋ। ਲੋਕਾਂ ਦੇ ਸਿਰ ਧੜ ਦੇ ਉੱਤੇ ਹੁੰਦੇ ਨੇ ਗੁਰਮੁਖੋ, ਤਾਂ ਵੀ ਥਾਂ ਥਾਂ ਤੇ ਰੁਲੀ ਜਾਂਦੇ ਐ। ਲੋਕਾਂ ਦੇ ਸਿਰ ਗੁਰਮੁਖੋ ਧੜ ਦੇ ਨਾਲ ਨੇ, ਤਾਂ ਵੀ ਥਾਂ ਥਾਂ ਤੇ ਰੁਲੀ ਜਾਂਦੇ ਐ। ਬਾਬਾ ਦੀਪ ਸਿੰਘ ਦਾ ਸਿਰ ਗੁਰਮੁਖੋ ਧੜ ਤੇ ਨਹੀਂ, ਤਲੀ ਤੇ ਐ, ਤਾਂ ਵੀ ਇੱਕ ਦੇ ਦਰ ਤੇ ਝੁਕਿਆ, ਥਾਂ ਥਾਂ ਤੇ ਰੁਲਿਆ ਨਹੀਂ। ਵਿਚਾਰਨ ਵਾਲੀ ਗੱਲ ਤਾਂ ਇਹ ਹੈ, ਅੱਜ ਦਾ ਸਿੱਖ ਇਸ ਗੱਲ ਨੂੰ ਸਮਝੇ, ਮੇਰੇ ਅੰਦਰ ਗੁਰੂ ਕੀ ਬਾਣੀ ਦੇ ਗੁਰਮੁਖੋ ਗਿਆਨ ਦੀ ਜੋਤ ਜਗਾਈਏ। ਘਰ ਘਰ ਦੇ ਵਿੱਚ ਗੁਰਮੁਖੋ ਅੰਮ੍ਰਿਤ ਵੇਲੇ ਦੀ ਜੋਤ ਜਗੇ, ਸਿੱਖੀ ਸਿਦਕ ਦੀ ਜੋਤ ਜਗੇ, ਗੁਰੂ ਨਾਲ ਪਿਆਰ ਦੀ ਜੋਤ ਗੁਰਮੁਖੋ ਸਿੱਖ ਦੇ ਹਰ ਹਿਰਦੇ ਵਿੱਚ ਬਲੇ। ਜਦੋਂ ਇਹ ਜੋਤਾਂ ਅੰਦਰ ਦੀਆਂ ਜਗ ਪੈਣਗੀਆਂ ਨਾ, ਫਿਰ ਸੱਚ ਜਾਣਿਓ ਬਾਹਰ ਦੀਆਂ ਜੋਤਾਂ ਦੀ ਲੋੜ ਹੀ ਨਹੀਂ ਪੈਣੀ। ਬਾਹਰ ਦੀਆਂ ਜੋਤਾਂ ਦੇ ਉੱਤੇ ਕਿਉਂ ਕਿਉਂ ਭਰੋਸਾ ਹੈ? ਕਿਉਂਕਿ ਅਜੇ ਅੰਦਰ ਗੁਰੂ ਦੇ ਸਿਦਕ ਦੀ, ਗੁਰੂ ਦੇ ਪਿਆਰ ਦੀ ਜੋਤ ਨਹੀਂ ਬਲੀ। ਉਹ ਬਾਲੀਏ, ਉਹ ਜੋਤ ਕਿੱਦਾਂ ਬਲੇਗੀ? ਗੁਰਬਾਣੀ ਇਸ ਜੱਗ ਮੈਂ ਚਾਨਣ। ਗੁਰਮੁਖੋ ਗੁਰਬਾਣੀ ਤੋਂ ਚਾਨਣ ਲਵਾਂਗੇ। ਦੀਵਾ ਬੁਝਿਆ ਹੋਵੇ ਨਾ, ਕਿਵੇਂ ਜਗੇਗਾ? ਜਗਦੇ ਹੋਏ ਦੀਵੇ ਦੇ ਨਾਲ ਬੈਠ ਜਾਏ। ਗੁਰੂ ਨਾਨਕ ਦੀਵੇ ਦੇ ਕੋਲ ਬੈਠੇਗਾ, ਆਪਣੇ ਆਪ ਬਲ ਪੈਣਾ ਹੈ। ਇਸ ਕਰਕੇ ਅੱਜ ਜ਼ਰੂਰਤ ਹੈ ਬਾਬਾ ਦੀਪ ਸਿੰਘ ਦੇ ਜੀਵਨ ਤੋਂ ਸਿੱਖਿਆ ਲੈਣੀ। ਉਹ ਗੁਰਬਾਣੀ ਲਿਖਦੇ ਸਨ, ਬਾਬਾ ਦੀਪ ਸਿੰਘ ਗੁਰਬਾਣੀ ਪੜ੍ਹਦੇ ਸਨ, ਹੁਣ ਕੇਵਲ ਪੜ੍ਹਦੇ ਨਹੀਂ ਸੀ ਗੁਰਮੁਖੋ, ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਹੱਥਾਂ ਨਾਲ ਲਿਖੇ। ਇੱਕ ਸਰੂਪ ਅਰਬੀ ਗੁਰਮੁਖੋ ਬੋਲੀ 'ਚ ਲਿਖਿਆ। ਕਿਉਂ? ਉਹਨਾਂ ਅਰਬ ਦੇ ਲੋਕਾਂ ਨੂੰ ਵੀ ਗੁਰਬਾਣੀ ਸਮਝ ਪਵੇ।
ਇਹ ਕਰਨੀ ਹੈ ਬਾਬਾ ਦੀਪ ਸਿੰਘ ਦੀ। ਇਸ ਕਰਕੇ ਗੁਰੂ ਪਾਤਸ਼ਾਹ ਕਿਰਪਾ ਕਰਨ ਗੁਰਮੁਖੋ, ਉਸ ਮਹਾਨ ਸ਼ਹੀਦ ਦੇ ਜੀਵਨ ਤੋਂ ਅਸੀਂ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਗੁਰੂ ਵਾਲੇ ਪਾਸੇ ਤੋਰੀਏ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਨੇ।